ਅਸੀਂ ਸਮੁੱਚੇ ਪੰਜਾਬ ਦੇ ਵਿੱਚ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਹੋਇਆ ਹੈਗਾ ਵੀ ਜਿੰਨੇ ਵੀ ਸਾਡੇ ਮਹਾਨ ਰਹਿਬਰ ਨੇ, ਸਾਡੇ ਗੁਰੂ ਸਾਹਿਬ ਨੇ ਜਾਂ ਸਾਡੇ ਮਹਾਨ ਗੁਰੂ ਸਾਹਿਬ ਤੋਂ ਬਿਨਾਂ ਹੋਰ ਮਹਾਨ ਉਹ ਲੋਕ ਨੇ ਜਿਨ੍ਹਾਂ ਨੇ ਸਮਾਜ ਦੇ ਲਈ ਵਿਲੱਖਣ ਕੰਮ ਕੀਤੇ ਨੇ, ਸਮਾਜ ਦੇ ਚੰਗੇਰੇ ਹਿੱਤਾਂ ਲਈ ਕਾਰਜ ਕੀਤੇ ਨੇ, ਉਹਨਾਂ ਦੇ ਜਨਮ ਦਿਨ, ਉਹਨਾਂ ਦੇ ਸ਼ਹੀਦੀ ਦਿਨ ਵੱਡੇ ਪੱਧਰ ਤੇ ਮਨਾਏ ਜਾਣ। ਅਸੀਂ ਜਿਸ ਤਰ੍ਹਾਂ ਕੱਲ੍ਹ ਵੀ ਵਿਸਾਖੀ ਦਾ ਤਿਉਹਾਰ ਸੀ, ਜਿਹੜਾ ਆਮ ਲੋਕ ਉਹਨੂੰ ਇੱਕ ਵਿਸਾਖੀ ਦਾ ਮੇਲਾ ਮੰਨਦੇ ਨੇ, ਪਰ ਉਸ ਦੀ ਮਹੱਤਤਾ ਅਸੀਂ ਜਿੱਥੇ ਲੋਕਾਂ ਨੂੰ ਦੱਸੀ ਹੈਗੀ ਵੀ ਗੁਰੂ ਸਾਹਿਬ ਨੇ ਇੱਕ ਐਦਾਂ ਦਾ ਜਥੇਬੰਦਕ ਢਾਂਚਾ ਇਕੱਤਰ ਕੀਤਾ, ਜਿਹਦੇ ਵਿੱਚ ਪੰਜ ਪਿਆਰਿਆਂ ਨੂੰ ਸਮੁੱਚੇ ਦੇਸ਼ ਦੇ ਵਿੱਚੋਂ ਬੁਲਾ ਕੇ ਚੁਣਿਆ ਗਿਆ। ਉਹ ਵੱਖੋ ਵੱਖ ਜਾਤਾਂ ਤੇ ਧਰਮਾਂ ਨਾਲ ਸੰਬੰਧਿਤ ਤੇ ਉਹਨਾਂ ਦੀ ਇੱਕ ਫੌਜ ਤਿਆਰ ਕੀਤੀ। ਉਸ ਦੇ ਨਾਲ ਹੀ ਜਲਿਆਂਵਾਲੇ ਬਾਗ ਦੇ ਵਿੱਚ ਜੋ ਸਾਕਾ ਹੋਇਆ ਉਸ ਦਿਨ, ਉਹਦੀ ਵੀ ਵਿਆਖਿਆ ਲੋਕਾਂ ਨੂੰ ਕੀਤੀ ਹੈ ਵੀ ਆਓ, ਸਾਡਾ ਇਤਿਹਾਸ ਇੱਦਾਂ ਦਾ ਗੌਰਵਮਈ ਆ। ਅੱਜ ਵੀ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ ਜ਼ਿਲ੍ਹੇ ਪਟਿਆਲੇ ਦੇ ਵਿੱਚ, ਅੱਜ ਸਮੁੱਚੇ ਲੋਕਾਂ ਨੂੰ, ਜਿਹਦੇ ਵਿੱਚ ਸਾਡੇ ਵਿਦਿਆਰਥੀ ਆਗੂ ਤੇ ਮੁਲਾਜ਼ਮ ਆਗੂ ਆਏ ਤੇ ਦਿਹਾਤੀ ਮਜ਼ਦੂਰਾਂ ਦੇ ਆਗੂ ਤੇ ਨਰੇਗਾ ਤੇ ਨਿਰਮਾਣ ਦੇ ਆਗੂ ਤੇ ਗੇ, ਹੋਰ ਬਹੁਤ ਸਾਰੇ ਜਨਤਕ ਜਥੇਬੰਦੀਆਂ ਨਾਲ ਸੰਬੰਧਿਤ ਲੋਕ ਤੇ ਗੇ, ਉਹ ਇੱਥੇ ਪਹੁੰਚੇ। ਉਹਨਾਂ ਨੇ ਜਿੱਥੇ ਆਪਣੇ ਵਿਚਾਰਾਂ ਦੇ ਵਿੱਚ ਬਕਾਇਦਾ ਤੌਰ ਤੇ ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਜਾਣਕਾਰੀ ਦਿੱਤੀ ਵੀ ਕਿੱਦਾਂ ਦੇ ਔਖੇ ਹਾਲਾਤਾਂ ਦੇ ਵਿੱਚ ਉਹਨਾਂ ਨੇ, ਜਦੋਂ ਸਮਾਜ ਦੇ ਵਿੱਚ ਪੂਰਾ ਛੂਆਛਾਤ ਤੇ ਬਹੁਤ ਜ਼ਿਆਦਾ ਵਿਤਕਰਾ ਹੁੰਦਾ ਸੀ, ਉਸ ਟਾਈਮ ਦੇ ਵਿੱਚ ਇੱਕ ਉੱਚੀ ਪੜ੍ਹਾਈ ਵੀ ਕੀਤੀ। ਉੱਚੀ ਪੜ੍ਹਾਈ ਤੋਂ ਬਿਨਾਂ ਇੱਕ ਇੰਨੀ ਤਰੱਕੀ ਕੀਤੀ ਕਿ ਲੋਕਾਂ ਨੂੰ ਮਜਬੂਰ ਕਰਤਾ ਵੀ ਯਾਰ ਔਖੇ ਸਮਿਆਂ ਦੇ ਵਿੱਚ ਵੀ ਇਹ ਸਿਸਟਮ ਦਾ ਟਾਕਰਾ ਕੀਤਾ ਜਾ ਸਕਦਾ। ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਅਹਿਦ ਲਿਆ ਗਾ ਵੀ ਆਓ ਬਾਬਾ ਸਾਹਿਬ ਦੇ ਉਹਨਾਂ ਪਾਏ ਹੋਏ ਪੂਰਨਿਆਂ ਤੇ ਚੱਲੀਏ, ਦੱਬੇ ਕੁਚਲੇ ਲੋਕਾਂ ਨੂੰ ਨਾਲ ਲੈ ਕੇ ਇੱਕ ਐਦਾਂ ਦਾ ਥੜਾ ਉਸਾਰੀਏ ਜਿਹਦੇ ਉੱਤੇ ਹਰੇਕ ਵਰਗ ਦੀ ਜਿਹੜਾ ਪੀੜਤ ਆ ਉਹਦੀ ਗੱਲ ਕੀਤੀ ਜਾ ਸਕੇ। ਅੱਜ ਅਸੀਂ ਇਹ ਪ੍ਰੋਗਰਾਮ ਇੱਥੇ ਸਮੁੱਚੇ ਲੋਕਾਂ ਨੇ ਇਕੱਠੇ ਹੋ ਕੇ ਕੀਤਾ ਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਦਾਂ ਦੇ ਉਪਰਾਲੇ ਜਿਹੜੇ ਸਾਡੇ ਮਹਾਨ ਰਹਿਬਰ ਨੇ ਉਹਨਾਂ ਦੀ ਯਾਦ 'ਚ ਕਰਦੇ ਰਹਾਂਗੇ।